ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ pind Thakarwal, ਜ਼ਿਲ੍ਹਾ Hoshiarpur ਵਿਖੇ, ਜਿੱਥੇ ਉੱਘੇ ਸਮਾਜ ਸੇਵਕ ਹਲਕਾ ਚੱਬੇਵਾਲ ਕਾਂਗਰਸ ਪਾਰਟੀ ਦੇ ਇੰਚਾਰਜ ਅਤੇ ਸੀਨੀਅਰ ਆਗੂ ਕੁਲਵਿੰਦਰ ਸਿੰਘ ਰਸੂਲਪੁਰ ਨੇ ਲੋਕ ਸਭਾ ਚੋਣਾਂ ਵਿੱਚ ਕਾਂਗਰਸ ਪਾਰਟੀ ਦੀ ਸ਼ਾਨਦਾਰ ਜਿੱਤ ਹਾਸਲ ਕਰਨ ਤੇ ਹਲਕਾ ਚੱਬੇਵਾਲ ਦੇ ਵੱਖ ਪਿੰਡਾਂ 'ਚ ਜਾ ਕੇ ਵੋਟਰਾਂ ਦਾ ਧੰਨਵਾਦ ਕੀਤਾ। ਅੱਜ pind Thakarwal ਵਿਖੇ ਕੁਲਵਿੰਦਰ ਸਿੰਘ ਰਸੂਲਪੁਰ ਨੇ ਪ- Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਵਿਧਾਨ ਸਭਾ ਚੋਣਾਂ ਦੀਆਂ ਤਿਆਰੀਆਂ ਹੁਣ ਤੋਂ ਸ਼ੁਰੂ ਕਰ ਦਿੱਤੀਆਂ ਹਨ। ਉਹਨਾਂ ਦੱਸਿਆ ਕਿ ਵੱਖ-ਵੱਖ ਪਿੰਡਾਂ ਵਿੱਚ ਧੰਨਵਾਦੀ ਦੌਰੇ ਦੌਰਾਨ ਕਾਂਗਰਸ ਪਾਰਟੀ ਨੂੰ ਭਾਰੀ ਸਮਰਥਨ ਮਿਲ ਰਿਹਾ ਹੈ। ਉਹਨਾਂ ਕਿਹਾ ਕਿ ਦੋ ਹਜ਼ਾਰ ਸਤਾਈ ਵਿੱਚ ਵਿਧਾਨ ਸਭਾ ਚੋਣਾਂ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣਨ ਤੇ ਸਭ ਤੋਂ ਪਹਿਲ ਤੇ ਆਧਾਰ ਤੇ ਨਸ਼ਿਆਂ ਨੂੰ ਠੱਲ੍ਹ ਪਾਈ ਜਾਵੇਗੀ। ਉਹਨਾਂ ਕਿਹਾ ਕਿ ਕਾਂਗਰਸ ਪਾਰਟੀ ਪਿਛਲੇ ਸੱਤਰ ਸਾਲਾਂ ਵਿੱਚ ਕਾਂਗਰਸ ਪਾਰਟੀ ਨੇ ਰਿਕਾਰਡ ਤੋੜ ਵਿਕਾਸ ਕਾਰਜ ਕੀਤੇ ਹਨ। ਇਸ ਮੌਕੇ ਪਿੰਡ ਵਾਸੀਆਂ ਵੱਲੋਂ ਸੀਨੀਅਰ ਕਾਂਗਰਸੀ ਆਗੂ ਕੁਲਵਿੰਦਰ ਸਿੰਘ ਰਸੂਲਪੁਰ ਅਤੇ ਉਹਨਾਂ ਦੇ ਸਾਥੀਆਂ ਨੂੰ ਸਿਰਪਾਓ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਹਲਕਾ ਇੰਚਾਰਜ ਸਰਦਾਰ ਕੁਲਵਿੰਦਰ ਸਿੰਘ ਰਸੂਲਪੁਰੀ, ਹਲਕਾ ਪ੍ਰਧਾਨ ਦਵਿੰਦਰ ਸਿੰਘ ਖਾਲਸਾ ਕੂਕੋਵਾਲ, ਬਲਾਕ ਪ੍ਰਧਾਨ ਚੱਬੇਵਾਲ ਰਾਮਜੀਤ ਸਾਰੰਗੋਵਾਲ, ਯੂਥ ਪ੍ਰਧਾਨ ਗੁਰਪ੍ਰੀਤ ਚੌਧਰੀ ਚੱਬੇਵਾਲ, ਪੱਤਰਕਾਰ ਪਰਮਜੀਤ ਸਿੰਘ, ਹਰਜਿੰਦਰ ਸਿੰਘ ਰਸੂਲਪੁਰੀ, ਸੰਤੋਖ ਸਿੰਘ ਰਸੂਲਪੁਰ ਸਰਕਲ ਪ੍ਰਧਾਨ ਕੁਲਵਿੰਦਰ ਸਿੰਘ ਰਹੱਲੀ, ਮਹਿਲਾ ਵਿੰਗ ਪ੍ਰਧਾਨ ਬੀਬੀ ਹਰਬੰਸ ਕੌਰ, ਧਰਮਿੰਦਰ ਸਿੰਘ ਰਾਜੂ, ਨੰਬਰਦਾਰ ਗੁਰਦੇਵ ਸਿੰਘ, ਹੈਪੀ ਠੱਕਰਵਾਲ, ਖੜਕ ਸਿੰਘ ਮੰਝ, ਜਰਨੈਲ ਸਿੰਘ ਪਟਵਾਰੀ, ਚਰਨ ਸਿੰਘ ਮੰਝ ਅਤੇ ਵੱਡੀ ਗਿਣਤੀ ਵਿੱਚ ਕਾਂਗਰਸੀ ਵਰਕਰ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਹਾਂ ਇਸ ਮੌਕੇ ਤੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News ਚੈਨਲ, Hoshiarpur.
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਆਲ ਇੰਡੀਆ Congress ਪਾਰਟੀ, ਅਸੀਂ pind Thakarwal, ਜੋ ਕਿ ਆਪਣਾ ਹੀ ਪਿੰਡ ਹੈ, ਅੱਜ ਅਸੀਂ ਉੱਥੇ ਕਾਂਗਰਸ ਪਾਰਟੀ ਦੇ ਸਾਡੇ ਹਲਕੇ ਦੇ Congress ਨੇਤਾ ਕੁਲਵਿੰਦਰ ਸਿੰਘ ਰਸੂਲਪੁਰੀ ਜੀ ਦੇ ਨਾਲ ਸਾਡੀ Congress ਟੀਮ।
ਜਿੰਨੇ ਵੀ ਇਸ ਜਗ੍ਹਾ ਤੇ ਮੇਰੇ ਨਿੱਕੇ ਤੋਂ ਲੈ ਕੇ ਵੱਡੇ ਵੀਰ ਇਸ ਜਗ੍ਹਾ ਤੇ ਆਪਣਾ ਕੀਮਤੀ ਟਾਈਮ ਕੱਢ ਕੇ ਪਹੁੰਚੇ ਨੇ, ਸਾਰੇ ਨਗਰ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਜੀ। ਮੇਰੇ ਵੱਡੇ ਵੀਰੋ, ਜਿੰਨੇ ਵੀ ਛੋਟੇ ਵੀ ਆ, ਵੱਡੇ ਵੀ ਆ, ਤੁਸੀਂ ਸਾਰੇ ਹੀ ਜਾਣਦੇ ਹੋ ਕਿ ਅਸੀਂ ਕਿਸ ਮਸਲੇ ਲਈ ਇਸ ਜਗ੍ਹਾ ਤੇ ਆਪਾਂ ਇਕੱਠੇ ਹੋਏ ਆ।
ਸੋ ਆਪਾਂ ਸਾਰੀਆਂ ਸਰਕਾਰਾਂ ਦਾ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ, ਆਪਾਂ ਆਨੰਦ ਮਾਣ ਲਿਆ। ਆਪਾਂ ਬਦਲਾਅ ਚਾਹੁੰਦੇ ਸੀ ਪਹਿਲਾਂ ਬਾਈ ਦੇ ਵਿੱਚ, ਤੇ ਆਪਾਂ ਬਦਲਾਅ ਕਰਕੇ ਵੀ ਦੇਖ ਲਿਆ। ਸਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਸਾਡਾ ਹੱਥ ਫੜਨ ਵਾਲੀ ਕਿਹੜੀ ਸਰਕਾਰ ਵਾ, ਸਾਡੇ ਹੱਕਾਂ ਦੀ ਰਾਖੀ ਕਰਨ ਵਾਲੀ ਕਿਹੜੀ ਸਰਕਾਰ ਵਾ ਤੇ ਸਾਡਾ ਬਚਾਅ ਕਰਨ ਵਾਲੀ ਕਿਹੜੀ ਸਰਕਾਰ ਵਾ। ਇਹ ਅਸੀਂ ਭਲੀ ਭਾਂਤ ਜਾਣ ਚੁੱਕੇ ਹਾਂ।
ਜਦੋਂ ਵੀ ਕੋਈ ਨੁਮਾਇੰਦਾ ਚੁਣਦੇ ਆ, ਉਹ ਇਸ ਆਸ ਨਾਲ ਚੁਣਦੇ ਆ ਕਿ ਉਹ ਸਾਡੀ ਲੋਕਾਂ ਦੀ ਸੇਵਾ ਕਰੇਗਾ। ਤੇ ਜਿਵੇਂ ਮੈਂ ਦੇਖੋ, ਕਿਸੇ ਦੀ ਬੁਰਾਈ ਕਰਨੀ ਠੀਕ ਆ, ਪੋਲੀਟੀਕਲ ਪਾਰਟੀਆਂ ਨੇ ਇੱਕ ਦੂਜੇ ਦੇ ਜਿਹੜੇ ਨੁਕਸ ਆ ਉਹ ਲੱਭਣੇ ਹੁੰਦੇ ਆ। ਜੇ ਨੁਕਸ ਨਾ ਲੱਭੇ ਤਾਂ ਵੋਟਾਂ ਕਨਵਰਟ ਨਹੀਂ ਹੁੰਦੀਆਂ। ਸੋ ਸਮੇਂ-ਸਮੇਂ ਤੇ ਮਾਨਯੋਗ ਠੰਡਲ ਸਾਹਿਬ ਇਸ ਹਲਕੇ ਤੋਂ ਵੀਹ ਸਾਲ ਨੁਮਾਇੰਦਗੀ ਕੀਤੀ ਆ, ਉਹਨਾਂ ਨੇ ਬੜੇ ਕਾਰਜ ਕੀਤੇ ਨੇ, ਐਵੇਂ ਕਹਿ ਦਈਏ। ਉਸ ਤੋਂ ਬਾਅਦ ਡਾਕਟਰ ਰਾਜ ਹੁਣੀ ਆਪਣੇ ਪੰਜ ਸਾਲ ਕੀਤੀ ਹੈ, ਠੀਕ ਹੈ, ਉਹ ਛੜੱਪਾ ਮਾਰ ਕੇ ਉੱਧਰ ਚਲ ਗਿਆ, ਕਿਉਂ ਚਲ ਗਿਆ, ਕਿੱਦਾਂ ਚਲ ਗਿਆ, ਤੁਹਾਨੂੰ ਸਭ ਨੂੰ ਪਤਾ ਹੈ। ਉਹਨਾਂ ਨੇ ਵੀ ਨਗਰ ਨੂੰ ਕਾਫੀ ਪੈਸੇ ਦਿੱਤੇ ਆ। ਤੇ ਸਮੇਂ-ਸਮੇਂ ਤੇ ਪਹਿਲਾਂ ਵੀ ਜਦੋਂ ਸਾਡੇ ਪੂਰਨ ਚੰਦ ਜੀ ਹੁਣੀ ਨੰਬਰਦਾਰ ਸਾਹਿਬ Congress ਦੇ ਜਨਰਲ ਸਕੱਤਰ ਸਾਹਿਬ ਰਹੇ ਨੇ, ਹਰਵੰਸ ਸਿੰਘ ਜੀ ਮਾਨ ਸਾਹਿਬ, ਮਾਸਟਰ ਜੀ ਸਰਦਾਰ ਹਰਵੰਸ ਸਿੰਘ ਮਾਨ, ਛੋਟੇ ਮਾਨ ਸਾਹਿਬ, ਨੰਬਰਦਾਰ ਸਰਦਾਰ ਗੁਰਦੇਵ ਸਿੰਘ ਜੀ ਜਾਂ ਹੋਰ ਜਿੰਨੇ ਵੀ ਕਾਂਗਰਸ ਪਾਰਟੀ ਨਾਲ ਸੰਬੰਧਿਤ ਰਹੇ ਨੇ, ਸਮੇਂ-ਸਮੇਂ ਤੇ ਸਾਰਿਆਂ ਨੇ ਸਭ ਦੀ ਸਹਾਇਤਾ ਕੀਤੀ ਔਰ ਸਭ ਦੀ ਇੱਕੋ ਹੀ ਇੱਛਾ ਹੁੰਦੀ ਸੀ ਕਿ ਆਪਾਂ ਆਪਣੇ ਨਗਰ ਲਈ ਕੁਝ ਲੈ ਕੇ ਆਈਏ। ਸੋ ਅੱਜ ਕਿਉਂਕਿ ਰਸੂਲਪੁਰੀ ਸਾਹਿਬ ਨੂੰ ਆਪਾਂ ਬੜੇ ਲੰਬੇ ਸਮੇਂ ਤੋਂ, ਪੱਚੀ ਤੀਹ ਸਾਲ ਤੋਂ ਬੜੇ ਵਾਕਫ ਆ ਇਹਨਾਂ ਦੇ। ਇਹ ਠੀਕ ਹੈ ਕਿ ਕਈ ਵਾਰੀ ਕਿਸੇ ਦਾ ਮਨ ਅਕਾਲੀ ਦਲ 'ਚ ਹੈ, ਕਿਸੇ ਦਾ Congress 'ਚ ਹੈ, ਕਿਸੇ ਦਾ ਝਾੜੂ 'ਚ ਹੈ। ਜਿੱਦਾਂ ਵੀ ਝਾੜੂ ਵਾਲਿਆਂ ਦਾ ਮਨ ਜਿਹੜਾ ਜਿਹੜਾ ਜ਼ਿਆਦਾ ਉਤਾਵਲਾ ਹੋਇਆ ਸੀ, ਉਹ ਛੇਤੀ ਬਹਿ ਗਿਆ ਹਨਾ, ਤੇ ਚਾਅ ਵੀ ਸਾਰਿਆਂ ਨੂੰ ਬਹੁਤ ਸੀ।
ਅੱਜ ਅਸੀਂ pind Thakarwal ਵਿਖੇ ਸਾਡੀ ਟੀਮ ਕਾਂਗਰਸ ਪਾਰਟੀ ਦੇ ਤਿੰਨ ਬਲਾਕ ਪ੍ਰਧਾਨ ਠੇਕੇਦਾਰ ਰਾਮ ਜੀ ਦਾਸ ਜੀ, ਜਥੇਦਾਰ ਦਵਿੰਦਰ ਸਿੰਘ ਜੀ, ਯੂਥ ਪ੍ਰਧਾਨ ਸਾਡੇ ਗੁਰਪ੍ਰੀਤ ਜੀ ਠੱਕਰਵਾਲ ਵਿਖੇ ਪਹੁੰਚੇ ਹਾਂ। ਅਸੀਂ ਇੱਕ ਵੋਟਾਂ ਤੋਂ ਬਾਅਦ ਧੰਨਵਾਦ ਦੌਰਾ ਰੱਖਿਆ ਸੀ, ਜਿਹਦੇ ਸੰਬੰਧ ਦੇ ਵਿੱਚ ਅਸੀਂ ਇੱਥੇ ਆਏ ਹਾਂ। ਅਸੀਂ ਪਿੰਡ ਵਾਸੀਆਂ ਦਾ ਆ ਕੇ ਇੱਥੇ ਧੰਨਵਾਦ ਕੀਤਾ ਅਤੇ ਨਾਲ ਹੀ ਅਸੀਂ ਇੱਕ ਮਾਤਾ ਚਿੰਤ ਕੌਰ ਚੈਰੀਟੇਬਲ ਟਰਸਟ ਬਣਾਇਆ ਹੋਇਆ ਹੈ, ਜਿਹਦੇ ਟਰਸਟ ਦੇ ਮਾਧਿਅਮ ਰਾਹੀਂ ਅਸੀਂ ਕੰਮ ਕਰ ਰਹੇ ਹਾਂ। ਅਸੀਂ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਉਹਨਾਂ ਨੂੰ ਫੁੱਟਬਾਲ ਦੀਆਂ ਕਿੱਟਾਂ, ਬੱਚਿਆਂ ਦਾ ਰੁਝਾਨ ਜਿਹੜਾ ਖੇਡਾਂ ਵੱਲ ਲਾਉਣ ਵਾਸਤੇ ਅਸੀਂ ਇਹ ਛੋਟਾ ਜਿਹਾ ਉਪਰਾਲਾ ਕਰ ਰਹੇ ਹਾਂ, ਜਿਹੜਾ ਅਸੀਂ ਵੀਹ ਸਾਲ ਤੋਂ ਲਗਾਤਾਰ ਕਰਦੇ ਆ ਰਹੇ ਹਾਂ। ਹੁਣ ਸਾਨੂੰ ਇੱਕ ਮੌਕਾ ਵੀ ਮਿਲਿਆ ਹੈ ਕਿ ਸਾਰੇ ਪਿੰਡਾਂ ਦੇ ਵਿੱਚ ਵਿਚਰਨ ਦਾ, ਅਤੇ ਨਾਲ ਹੀ ਅਸੀਂ ਯੂਥ ਨੂੰ ਵੀ ਨਾਲ ਜੋੜ ਰਹੇ ਹਾਂ। ਯੂਥ ਨੂੰ ਨਸ਼ਿਆਂ ਤੋਂ ਦੂਰ ਕਰਕੇ ਉਹਨਾਂ ਨੂੰ ਖੇਡਾਂ ਵੱਲ ਲਾ ਰਹੇ ਹਾਂ। ਅਤੇ ਸਾਡੇ ਇਸ ਪਿੰਡ ਦੇ ਧਰਮਿੰਦਰ ਸਿੰਘ ਜੀ ਅਤੇ ਲੰਬੜਦਾਰ ਗੁਰਦੇਵ ਸਿੰਘ ਜੀ ਅਤੇ ਮਾਸਟਰ ਜੀ ਕਰਮਜੀਤ ਕਰਮਜੀਤ ਸਿੰਘ ਜੀ ਅਤੇ ਹੋਰ ਜਿੰਨੇ ਵੀ ਸਾਡੇ ਇੱਥੇ ਪਤਵੰਤੇ ਸੱਜਣ ਆ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਵੋਟਾਂ ਦੇ ਵਿੱਚ ਸਪੋਰਟ ਕੀਤੀ ਆ। ਮੈਂ ਇਹਨਾਂ ਤੋਂ ਆਸ ਕਰਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ, ਜਿਮਨੀ ਚੋਣ ਦੇ ਵਿੱਚ ਵੀ ਸਾਡੀ ਖੁੱਲ੍ਹ ਕੇ ਮਦਦ ਕਰਨਗੇ। ਮੈਂ ਸਾਰਿਆਂ ਦਾ, ਪਿੰਡ ਵਾਸੀਆਂ ਦਾ ਇੱਕ ਵਾਰ ਫੇਰ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਠੱਕਰਵਾਲ ਦੇ ਵਿੱਚ ਇਹ ਇਲੈਕਸ਼ਨਾਂ ਦੇ ਦੌਰ ਦੇ ਉੱਤੇ ਧੰਨਵਾਦ ਦਾ ਕਰਨ ਪਹੁੰਚੇ ਹਾਂ, ਪਰ ਮੈਂ ਬਹੁਤ ਧੰਨਵਾਦ ਹਾਂ ਇਸ ਠੱਕਰਵਾਲ ਵਾਲਿਆਂ ਦਾ ਕਿ ਜਿਨ੍ਹਾਂ ਨੇ ਸਾਨੂੰ ਇਸ ਲਾਇਕ ਸਮਝਿਆ। ਔਰ ਇਲੈਕਸ਼ਨਾਂ ਦੇ ਵਿੱਚ ਵੀ ਮੈਂ ਠੱਕਰਵਾਲ ਦੇ ਵਿੱਚ ਪਹਿਲਾਂ ਡੋਰ ਟੂ ਡੋਰ ਆ ਕੇ ਗਈ ਹਾਂ, ਪਰ ਸਾਨੂੰ ਕਿਸੇ ਨੇ ਇੰਨਾ ਮਾਣ ਨਹੀਂ ਬਖਸ਼ਿਆ। ਅਤੇ ਬਾਕੀ ਪਾਰਟੀਆਂ ਦੇ ਨਾਲ ਸੀਗੇ ਕਿ ਸਾਨੂੰ ਉਹ ਕਹਿੰਦੇ ਸੀ ਕਿ ਨਹੀਂ, ਜੋ ਝਾੜੂ ਦੀ ਸਰਕਾਰ ਹੈ ਅਸੀਂ ਉਸ ਦੇ ਨਾਲ ਹੈ। ਪਰ ਅੱਜ ਮੈਨੂੰ ਬਹੁਤ ਖੁਸ਼ੀ ਦੀ ਗੱਲ ਹੋਈ ਹੈ ਕਿ ਜਿਹੜਾ ਠੱਕਰਵਾਲ ਜਿਸ ਵੇਲੇ ਆ ਕੇ ਮੈਨੂੰ ਪਤਾ ਲੱਗਾ ਕਿ ਅਸੀਂ ਠੱਕਰਵਾਲ ਦੇ ਵਿੱਚ ਧੰਨਵਾਦ ਦੌਰਾ ਕਰਨ ਚੱਲੇ ਹਾਂ, ਅਤੇ ਬਹੁਤ ਖੁਸ਼ੀ ਹੋਈ ਮੈਨੂੰ ਅਤੇ ਮਾਣ ਬਖਸ਼ਿਆ, ਮਨ ਨੂੰ ਬਹੁਤ ਬਹੁਤ ਖੁਸ਼ ਹੋਇਆ ਕਿ ਅੱਜ ਉਹੀ ਠੱਕਰਵਾਲ ਹੈ ਕਿ ਜਿਹਨਾਂ ਸਾਨੂੰ ਇੰਨਾ ਮਾਣ ਬਖਸ਼ਿਆ ਕਿ ਜਿਹਨਾਂ ਸਾਨੂੰ ਥੋੜ੍ਹੀ ਦੇਰ ਦੇ ਵਿੱਚ ਹੀ ਭਾਜੀ ਕੁਲਵਿੰਦਰ ਸਿੰਘ ਹੁਣਾਂ ਨੂੰ ਬੁਲਾ ਲਿਆ। ਅਤੇ ਅਸੀਂ ਅੱਗੇ ਤੋਂ ਵੀ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਅੱਜ ਮਾਣ ਬਖਸ਼ਿਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਨੂੰ ਉਸ ਤੋਂ ਵੱਧ ਮਾਣ ਮਿਲੇਗਾ ਇਸ ਪਿੰਡ ਦੇ ਵਿੱਚੋਂ। ਮੈਂ ਸਾਰਿਆਂ ਦਾ ਫਿਰ ਪਿੰਡ ਵਾਸੀਆਂ ਦਾ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਸਾਨੂੰ ਇਸ ਲਾਇਕ ਸਮਝਿਆ। ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।